ਤੁਸੀਂ ਜੁੜੇ ਜੀ kalanaur post news ਨਾਲ। ਇਸ ਟਾਈਮ ਖੜੇ ਹਾਂ ਨੈਸ਼ਨਲ ਹਾਈਵੇ ਤਿੰਨ ਸੌ ਚੁਰੰਜਾ ਕਲਾਨੌਰ ਤੇ, ਜਿੱਥੇ ਟੌਹੜਾ ਪਰ- ਅੱਜ ਆਪਣਾ ਪਿੰਡ ਤੋਂ ਸੇਵਾ ਆਈ ਹੈ। ਸਾਡੇ ਨਾਲ ਮੌਜੂਦ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ ਸਰ ਸਤਵਿੰਦਰ ਸਿੰਘ ਟੌਹੜਾ। ਸਤਿ ਸ਼੍ਰੀ ਅਕਾਲ ਸਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਰ, ਅੱਜ ਕਲਾਨੌਰ ਤੇ ਪਹੁੰਚੇ ਹੋ, ਕੀ ਸੇਵਾ ਲੈ ਕੇ ਪਹੁੰਚੇ ਹੋ, ਕਿੱਥੋਂ ਪਹੁੰਚੇ ਹੋ?
ਅਸੀਂ ਪਿੰਡ ਟੌਹੜੇ ਤੋਂ ਆਏ ਹਾਂ। ਪੰਥ ਰਤਨ ਜਥੇਦਾਰ ਪੰਥੀ ਟੌਹੜਾ ਸਾਹਿਬ, ਜਿਨ੍ਹਾਂ ਦੀ ਜਨਮ ਭੂਮੀ ਆ ਟੌਹੜਾ ਪਿੰਡ, ਉੱਥੋਂ ਦੀ ਸੰਗਤ ਨੇ ਜਦੋਂ ਦਰਦ ਵੇਖਿਆ ਪੰਜਾਬ ਦਾ, ਕਿਉਂਕਿ ਪੰਜਾਬ ਦੇ ਨਾਲ ਪੰਜਾਬ ਹੀ ਖੜਿਆ ਜਦੋਂ ਕਿ ਵਿਪਤਾ ਪਈ ਹੈ, ਤੇ ਜਦੋਂ ਸਰਕਾਰਾਂ ਫੇਲ ਹੋ ਜਾਂਦੀਆਂ ਨੇ ਉੱਥੇ ਸੰਗਤ ਉੱਠਦੀ ਹੈ, ਨੌਜਵਾਨ ਉੱਠਦੇ ਨੇ। ਸੰਤ ਮਹਾਂਪੁਰਖਾਂ ਦਾ ਵੱਡਾ ਯੋਗਦਾਨ, ਐਨ ਆਰ ਵੀਰ ਆਏ ਨੇ। ਸਾਡੇ ਨਗਰ ਦੀ ਸੰਗਤ ਨੇ ਹਰ ਘਰ ਵਿੱਚ ਜਾ ਕੇ ਇੱਕ ਬੇਨਤੀ ਕੀਤੀ, ਹਰ ਪਰਿਵਾਰ ਨੇ, ਚਾਹੇ ਗਰੀਬ ਸਿੱਖ ਹੈ, ਚਾਹੇ ਕਿਰਤੀ ਸਿੱਖ ਹੈ, ਚਾਹੇ ਕੋਈ ਛੋਟਾ ਦੁਕਾਨਦਾਰ ਹੈ, ਆਪਣੀ ਸਮਰੱਥਾ ਮੁਤਾਬਕ ਉਹਨੇ ਆਪਣਾ ਯੋਗਦਾਨ ਪਾਇਆ ਹੈ। ਚਾਰ ਲੱਖ ਰੁਪਈਆ ਟੌਹੜੇ ਪਿੰਡ ਚੋਂ ਇਕੱਠਾ ਹੋਇਆ ਸੀ ਤੇ ਤਿੰਨ ਲੱਖ ਰੁਪਈਆ ਟੌਹੜਾ ਸਾਹਿਬ ਦੀ ਯਾਦ 'ਚ ਬਣਾ ਟੌਹੜਾ ਕਬੱਡੀ ਕੱਪ ਹਰ ਸਾਲ ਅਸੀਂ ਕਰਾਉਣੇ ਹੁੰਦੇ ਆ, ਉਹਦੇ ਮੈਂਬਰ ਸਾਹਿਬਾਨ ਨੇ ਤਿੰਨ ਲੱਖ ਰੁਪਈਆ ਉਹਨੇ ਇਕੱਠਾ ਕਰ ਦਿੱਤਾ ਹੈ। ਸੱਤ ਲੱਖ ਰੁਪਈਆ ਟੋਟਲ ਹੋਇਆ ਸੀ, ਜਿਹਦੇ ਵਿੱਚ ਅਸੀਂ ਹਰਾ ਚਾਰਾ ਡੰਗਰਾਂ ਵਾਸਤੇ ਵੀ ਲੈ ਕੇ ਆਏ ਹਾਂ, ਤੂੜੀ ਵੀ ਲੈ ਕੇ ਆਏ ਹਾਂ, ਪੰਜ ਹਜ਼ਾਰ ਲੀਟਰ ਅਸੀਂ ਡੀਜ਼ਲ ਵੀ ਇੱਥੇ ਦੇ ਕੇ ਲੈ ਕੇ ਆਏ ਹਾਂ, ਤਾਂ ਕਿ ਲੋੜਵੰਦਾਂ ਨੂੰ ਪਾਤਸ਼ਾਹ ਸਤੋਂ ਜਿਹੜੀ ਸਾਡੀ ਝੋਲੀ ਸੇਵਾ ਪਾਈ ਆ, ਬੰਦਾ ਕੁਝ ਨਹੀਂ ਕਰ ਸਕਦਾ, ਗੁਰੂ ਹੀ ਸੋਝੀ ਬਖਸ਼ਦਾ ਹੈ। ਚੰਗੇ ਲੇਖੇ ਸਾਡੇ ਜਿਹੜੇ ਆਇਆ ਲੱਗ ਜਾਣਗੇ, ਕਿਉਂਕਿ ਕਈ ਵਾਰ ਇਹ ਹੁੰਦਾ ਆਪਾਂ ਕੋਈ ਬਿਮਾਰੀ ਆ ਜਾਏ ਫਿਰ ਵੀ ਆਪਾਂ ਬੇਅਰਥ ਇਹਨਾਂ ਤੇ ਤਕਲੀਫ ਝੱਲਦੇ ਹਾਂ, ਪਰ ਗੁਰੂ ਨੇ ਸੋਝੀ ਬਖਸ਼ੀ, ਅਸੀਂ ਭਰਾਵਾਂ ਨਾਲ ਖੜਨ ਦੀ ਸਾਨੂੰ ਉਹਨੇ ਸਮੱਤ ਬਖਸ਼ੀ ਹੈ ਤੇ ਅਸੀਂ ਆਪਣੇ ਭਰਾਵਾਂ ਨਾਲ ਦੁੱਖ ਦਰਦ ਖੜਨ ਆਏ ਆ ਜੀ। ਇਹੀ ਸਾਡੀ ਬੇਨਤੀ ਹੈ।
ਤੁਹਾਡੇ ਨਾਲ ਕੌਣ ਕੌਣ ਮੈਂਬਰ ਆਏ ਨੇ ਇਸ ਨਾਲ?
ਮੇਰੇ ਨਾਲ ਨਗਰ ਤੋਂ ਸਮੁੱਚਾ ਨਗਰ ਆਇਆ, ਸਾਹਿਬ ਮੱਖਣ ਸਿੰਘ ਸਾਬਕਾ ਚੇਅਰਮੈਨ ਆਇਆ, ਸਾਹਿਬ ਬਹਾਦਰ ਸਿੰਘ ਸਰਪੰਚ ਸਾਹਿਬ ਆਏ ਨੇ, ਸਾਹਿਬ ਹਰਭਜਨ ਸਿੰਘ ਆਇਆ, ਸਰ ਨਿਰਮਲ ਸਿੰਘ ਖੜੇ ਹੈ, ਸਰ ਬਲਵੀਰ ਸਿੰਘ ਆਇਆ, ਸਰਦਾਰ ਸੰਤ ਸਿੰਘ, ਸਰ ਮਨਮੋਹਨ ਸਿੰਘ ਹੋਣੀ ਆਏ ਨੇ, ਸਰਦਾਰ ਨਿੰਦਰਜੀਤ ਸਿੰਘ ਨੀਟਾ ਉਹ ਉਹ ਆਇਆ, ਸਰਦਾਰ ਬਲਵੀਰ ਸਿੰਘ ਆ, ਗੁਰਪ੍ਰੀਤ ਉਹ ਨੌਜਵਾਨ ਉਹ ਆਏ ਹੋਏ ਨੇ। ਜਾਣੀ ਕਿ ਸਾਡੇ ਪੱਚੀ ਤੀਹ ਜਿਹੜੇ ਆਪ ਇੱਥੇ ਅੱਜ ਵੀ ਅਸੀਂ ਵੇਖ ਕੇ ਵੀ ਆਵਾਂਗੇ ਤੇ ਨਾਲ ਸੇਵਾ ਕਰਕੇ ਆਵਾਂਗੇ।
ਸਾਡੇ ਸਾਡੇ ਨਾਲ ਹੋਰ ਮੌਜੂਦ ਨੇ।
ਸੰਗਤ ਆਈ ਸਾਡੇ ਪਿੰਡ ਦੇ ਸਾਰੇ।
ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਜੀ ਆਪਣਾ ਜੀ?
ਜਸਵੀਰ ਸਿੰਘ।
ਸਰ, ਦੱਸ ਦਿਓ ਜੀ ਕੀ ਕਿੱਥੇ ਕਿੱਥੇ ਜਾਏਗੀ ਸੇਵਾ ਜੀ?
ਇਹ ਸੇਵਾ ਜਿੱਥੇ ਵੀ ਸਾਨੂੰ ਲੋੜ, ਜਿਹੜਾ ਬਾਬਾ ਨਾਨਕ ਹਲਕੇ ਚ ਆ- ਵਾਸਤੇ ਆਏ ਨੇ ਵਾ- ਸਹੁਰਾ ਸਾਹਿਬ ਦੇ ਪਿੰਡ ਤੋਂ, ਤੇ ਇਹ ਸੇਵਾ ਜਿੱਥੇ ਵੀ ਲੋੜ ਹੋਊਗੀ ਉੱਥੇ ਲਾਵਾਂਗੇ। ਹੁਣ ਜਿੱਥੇ ਜਿਹਨੂੰ ਲੋੜਵੰਦ ਸੱਜਣ ਨੂੰ ਦਿੱਤੀ ਜਾਊਗੀ।
ਸਾਡੇ ਨਾਲ ਮੌਜੂਦ ਨੇ ਜਥੇਦਾਰ ਸੁੱਚਾ ਸਿੰਘ ਛੋਟੇਪੁਰੀ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਸਰ ਸਰ ਜੀ, ਕਿੰਨੀਆਂ ਟਰਾਲੀਆਂ ਆਈਆਂ ਨੇ, ਕਿਹੜੀ ਜਗ੍ਹਾ ਤੋਂ ਆਈਆਂ ਨੇ?
ਸਿਸਟਮੈਟਿਕਲੀ ਵੰਡਾਂਗੇ। ਮੈਂ ਜਦੋਂ ਦਾਨ ਦੇਣ ਵਾਲੇ ਦੀ ਦਾਨ ਗਿਣਿਆ ਨਹੀਂ ਜਾਂਦਾ।
ਜੀ।
ਇਹ ਜੋ ਵੀ ਲੈ ਕੇ ਆਏ ਆ, ਬਹੁਤ ਵੱਡੀ ਮਦਦ ਲੈ ਕੇ ਆਏ ਆ, ਬੜਾ ਇਹਨਾਂ ਦਾ ਧੰਨਵਾਦ ਕਰਦਾ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਅੱਜ ਦੁਸਹਿਰੇ ਦਾ ਦਿਨ ਆ, ਲੋਕ ਬੜੇ ਦਿਨਾਂ ਦੇ ਦਿਨ ਆਪਣੇ ਘਰ 'ਚ ਰਹਿੰਦੇ ਆ।
ਜੀ ਜੀ
ਇਹ ਬੰਦੇ ਏਡੀ ਦੂਰੋਂ ਆਏ ਆ, ਇਹ ਸਾਡੀ ਜੋ ਵੀ ਮਦਦ ਕਰ ਰਹੇ ਆ, ਮੈਂ ਕਹਿੰਦਾ ਬਹੁਤ ਵੱਡੀ ਕਰ ਰਹੇ ਆ।
ਜੀ।
ਅਸੀਂ ਇਹਨਾਂ ਦਾ ਦੇਣ ਨਹੀਂ ਦੇ ਸਕਦੇ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਵੈਸੇ ਕਿੰਨੇ ਕੁ ਪਿੰਡਾਂ 'ਚ ਜਾਏਗਾ ਸਮਾਨ ਜੀ?
ਵੇਖੋ, ਪਿੰਡਾਂ 'ਚ ਕੋਸ਼ਿਸ਼ ਕਰਾਂਗੇ ਵੀ ਜਿੱਥੇ ਲੋੜ ਹੋਏ ਤੂੜੀ, ਜਿੱਥੇ ਲੋੜ ਆ ਤੂੜੀ ਭੇਜਾਂਗੇ, ਅਚਾਰ ਜਿੱਥੇ ਲੋੜ ਆ ਅਚਾਰ ਭੇਜਾਂਗੇ।
ਜਿੱਥੇ ਵੀ ਲੋੜ ਹੋਊਗੀ ਦੇਵਾਂਗੇ ਜੀ।
ਜਿੰਨਾ ਲੋਕਾਂ ਨੂੰ ਤੇਲ ਦੀ ਲੋੜ ਹੋਊਗੀ, ਉਹ ਮੈਂ ਇੱਕ ਇੱਕ ਜਾ ਕੇ ਆਪ ਵੇਖ ਕੇ ਵੀ ਕਿਹਨੂੰ ਦਸ ਲੀਟਰ ਦੇਣਾ, ਕਿੱਥੇ ਵੀਹ ਲੀਟਰ ਦੇਣਾ, ਉਹ ਆਪ ਜਾ ਕੇ ਕਰਕੇ ਫਿਰ।
ਤੁਸੀਂ ਕਿਹਾ ਵੀ ਜਿਵੇਂ ਸਾਰੇ ਨੰਬਰ ਮੋਬਾਈਲ ਵੀ ਭੇਜਾਂਗੇ ਵੀ ਕਿੰਨੇ ਕੋਈ ਸਹੀ ਜਗ੍ਹਾ ਪਹੁੰਚੇਗਾ ਨਹੀਂ ਪਹੁੰਚੇਗੀ।
ਇਹਨਾਂ ਨੂੰ ਪੂਰਾ ਇਨਫੋਰਮੇਸ਼ਨ ਭੇਜਾਂਗੇ ਵੀ ਇਸ ਬੰਦੇ ਨੂੰ ਅਸੀਂ ਦਿੱਤਾ, ਇਹਦਾ ਟੈਲੀਫੋਨ ਨੰਬਰ ਹੈ, ਇਹਨੂੰ ਤੁਸੀਂ ਕਨਫਰਮ ਕਰ ਸਕਦੇ ਹੋ ਕਿ ਤੁਹਾਡੇ ਕੋਲ ਮਾਲ ਪਹੁੰਚ ਗਿਆ ਕਿ ਨਹੀਂ ਪਹੁੰਚ ਗਿਆ। ਕੋਈ ਚੀਜ਼ ਪਰਦੇ 'ਚ ਨਹੀਂ ਰੱਖਣੀ, ਬਿਲਕੁਲ ਪਾਰਦਰਸ਼ੀ ਕਰਨਾ, ਤਾਂ ਕਿ ਇਹਨਾਂ ਦੀ ਦਸਾਂ ਨੌਹਾਂ ਦੀ ਕਿਰਤ ਆ, ਇਹਨਾਂ ਦੇ ਕਿਰਤ ਦਾ ਜਿਹੜਾ ਪੈਸਾ ਜਾਂ ਮਦਦ ਆਈ ਆ ਉਹ ਸਹੀ ਇਸਤੇਮਾਲ ਹੋਣੀ ਚਾਹੀਦੀ ਹੈ ਤੇ ਇਹਨਾਂ ਨੂੰ ਵੀ ਪਤਾ ਲੱਗਣਾ ਚਾਹੀਦਾ ਕਿ ਸਾਡਾ ਜਿਹੜਾ ਭੇਜੀ ਆ ਦਾਨ ਆ ਉਹ ਸਹੀ ਥਾਂ ਲੱਗਾ।
ਸੋ ਇਹ ਸਨ ਜਥੇਦਾਰ ਸੁੱਚਾ ਸਿੰਘ ਛੋਟੇਪੁਰ, ਜਿਨ੍ਹਾਂ ਨੇ ਕਿਹਾ ਕਿ ਜਿੰਨੀ ਵੀ ਮਦਦ ਆਈ ਆ ਇਹਨਾਂ ਨੂੰ ਹਰੇਕ ਤਰੀਕੇ ਨਾਲ ਕੱਲੀ ਕੱਲੀ ਚੀਜ਼ ਦਾ ਤੇ ਲੇਖਾ ਦਿੱਤਾ ਜਾਏਗਾ ਵੀ ਕਿੱਥੋਂ ਕਿਹਨੂੰ ਚੀਜ਼ ਪਹੁੰਚੀ ਹੈ। ਬਣੇ ਰਹੋ kalanaur post news ਨਾਲ। ਧੰਨਵਾਦ।